ਮਿਤੀ 10/4/25 ਨੂੰ ਥਾਣਾ ਡੀਵੀਜ਼ਨ ਵਿੱਚ ਇੱਕ ਕੇਸ ਰਿਪੋਰਟ ਹੋਇਆ ਸੀਗਾ ਜਿੱਚ ਅਰਣੁਕਮਾਰ ਵਾਸੀ ਮੋੜਜਾ ਕਿਹਾ ਉਹਨੇ ਸਟੇਟਮੈਂਟ ਲਗਾਈ ਸੀਗੀ ਕਿ ਰਾਤ 2:00 ਜੇ ਜਦੋਂ ਕ੍ਰਿਸਟਲ ਚੌਂਕ ਤੋਂ ਆਪਣੇ ਐਕਟਵਾ ਦੇ ਤਿੰਨ ਜਣੇ ਸਵਾਰ ਹੋ ਕੇ ਆਪਣੇ ਘਰ ਨੂੰ ਜਾ ਰਹੇ ਸੀਗੇ ਉਹਦੇ ਨਾਲ ਉਹਦਾ ਦੋਸਤ ਸੀਗਾ ਸਜੀਵ ਕੁਮਾਰ ਕਈ ਤੇਿਸ ਕਾਰਨ ਸੀਗੇ ਤੇ ਜਦੋਂ ਲੋਗੜ ਗੇੜ ਤੋਂ ਹੋ ਕੇ ਆ ਕੇ ਖਜਾਨੇ ਗੇਟ ਤੇ ਪਹੁੰਚੇ ਸਰਪੁਰ ਰੋਡ ਤੇ ਤਾਂ ਪਿੱਛੋਂ ਕੰਨੂ ਵਾਸੀ ਫਕੀਰ ਸਿੰਘ ਕਲੋਨੀ ਇੱਕ ਕੰਨੂ ਮੋਟਾ ਉਹ ਵੀ ਫਕੀਰ ਸਿੰਘ ਕਲੋਨੀ ਦਾ ਹੈ ਇਕ ਵਾਮਨ ਹੈ ਕਿ ਹੋਰ ਪੰਜ ਚਾਰ ਅਨੁਸਥੀ ਵਿਅਕਤੀਆਂ ਨੇ ਉਹਨਾਂ ਨੂੰ ਪਿੱਛੋਂ ਬੋਲਟ ਮੋਟਰਸਾਈਕਲਾਂ ਤੇ ਜਾਂ ਦੂਜੇ ਮੋਟਰਸਾਈਕਲਾਂ ਦੇ ਆ ਕੇ ਤੇ ਗੋਲੀਆਂ ਮਾਰ ਕੇ ਜ਼ਖਮੀ ਕਰ ਦਿੱਤਾ ਜਿਹਦੇ ਵਿੱਚ ਸੰਜੀਵ ਜਿਸ ਕਾਰਨ ਤੇ ਅਰਣ ਤਿੰਨੋਂ ਜ਼ਖਮੀ ਹੋ ਗਏ ਸੀਗੇ ਜਿਸ ਵਜ੍ਹਾ ਜ ਤਰੰਤ ਜਿਹੜਾ ਕੇਸ ਨੰਬਰ ਜਿਹੜਾ 23 ਹੈ ਮਿਤੀ 10 4 25 ਅੰਡਰ ਸੈਕਸ਼ਨ 173 VN ਅੰਦਰ ਦਰਜ ਕਰ ਦਿੱਤਾ ਗਿਆ ਸੀਗਾ ਜਿਹ ਲੇਟਰ ਹੁਣ ਚਾਰ ਦਿਨ ਬਾਅਦ ਉਹਦੀ ਜਿਹੜਾ ਸੀਗਾ ਸੰਜੀਵ ਵਰਕਈ ਉਹਦੀ ਮੁਕੱਦਮੇ ਦੇ ਵਿੱਚ ਜਿਹੜੀ ਉਹ ਜਖਮੀ ਸੀਗਾ ਗੋਲੀਆਂ ਵਜਨ ਕਰਕੇ ਉਹਦੀ ਮੌਤ ਹੋ ਗਈ ਸੀ ਹਸਪੀਟਲ ਦੇ ਵਿੱਚ ਜਿਹਦੇ ਵਿਹਾਰ ਤੇ ਮਕਦਮਾ ਵਿੱਚ 109 ਮੀਐਨਐਸ ਦਾ ਵਾਅਦਾ ਕਰ ਦਿੱਤਾ ਗਿਆ ਸੀਗਾ ਜਿਸ ਤੇ ਤੁਰੰਤ ਕਾਰਵਾਈ ਕਰਦੇ ਆ ਸਾਡੇ ਐਡੀਸ਼ਨ ਥਾਣੇ ਦੀ ਜਿਹੜੀ ਆ ਪਾਰਟਿਸਪਲਸ ਪਾਰਟੀ ਨੇ ਇੰਸਪੈਕਟਰ ਨੀਰਜ ਕੁਮਾਰ ਦੇ ਨੇਤਰਤਵ ਹੇਠ ਜਿਹੜਾ ਪਹਿਲੋਂ ਸ਼ਿਵਮ ਐਲਿਸ ਕਨੂ ਜੋ ਮਕਦਮਾ ਦਾ ਦੋਸ਼ੀ ਸੀਗਾ ਜਿੱਥੋਂ ਝਗੜਾ ਸ਼ੁਰੂ ਹੋਇਆ ਸੀਗਾ ਉਹਨੂੰ ਮਕਦਮਾ ਵਿੱਚ 24 ਘੰਟੇ ਰਿਫਤਾਰ ਕਰ ਲਿਆ ਸੀਗਾ ਉਸ ਤੋਂ ਅੱਗੇ ਕਾਰਵਾਈ ਕਰਦੇ ਆ ਜਿਹੜਾ ਦੂਸਰਾ ਦੋਸ਼ੀ ਸੀਗਾ ਕਰਨ ਸਿੰਘ ਐਲਿਸ ਕਨੂ ਵਾਸੀ ਫਕੀਰ ਸਿੰਘ ਕਲੋਨੀ ਉਹਨੂੰ ਵੀ ਅੱਜ ਜਿਹੜਾ ਉਹ ਮਕਰਮਾ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਬਾਕੀ ਰਹਿੰਦੇ ਦੋਸਿਆਂ ਨੂੰ ਵੀ ਜਲਦੀ ਇਹਦੇ ਵਿੱਚ ਗ੍ਰਿਫਤਾਰ ਕਰਕੇ ਤੇ ਇਹਨੂੰ ਕੇਸ ਨੂੰ ਜਿਹੜਾ ਸੋਲਵ ਕੀਤਾ ਜਾਵੇ